ਆ ਮੈਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਜੀ ਤੁਸੀਂ ਕਹਿੰਦੇ ਆ ਈਰਖਾ ਨਾਲ ਰੋਗ ਲੱਗਦੇ ਆ। ਮੈਂ ਕਿਹਾ ਮੈਂ ਨਹੀਂ ਕਹਿੰਦਾ, ਸਤਿਗੁਰ ਕਹਿੰਦਾ। ਤਮਾਕੂ ਨਾਲ ਰੋਗ ਲੱਗਦੇ ਆ, ਕਹਿੰਦੇ ਬੀਬੀਆਂ ਕਿਹੜਾ ਤਮਾਕੂ ਖਾਂਦੀਆਂ। ਮੈਂ ਕਿਹਾ ਗੱਲ ਤਾਂ ਤੇਰੀ ਠੀਕ ਹੈ, ਪਰ ਮੈਂ ਕਿਹਾ ਜਿਹੜੀ ਈਰਖਾ ਹੈ, ਟਰੈਕਟਰ ਤਾਏ ਨੇ ਲਿਆਂਦਾ, ਜਦੋਂ ਮੁੰਡਾ ਜਾ ਕੇ ਦੱਸਦਾ ਨਾ ਤਾਇਆ ਜੀ ਕਿ ਟਰੈਕਟਰ ਲਿਆਏ, ਫਿਰ ਉਹ ਹੌਂਕਾ ਲੈਂਦੀ ਆ, ਕਹਿੰਦੀ ਹਾਏ ਸ਼ਰੀਕ ਸਾਡੇ ਤੋਂ ਅੱਗੇ ਹੋ ਗਿਆ। ਇੱਥੇ ਗੋਲਾ ਬਣ ਜਾਂਦਾ ਨਾ ਜਿਹੜਾ ਤੁਹਾਡੇ ਗੋਲਾ, ਉਹ ਕੈਂਸਰ ਬਣਦਾ, ਸਕਿਊ ਮਾਊਸ ਸੈੱਲ ਨਿਕਲਦਾ ਉੱਥੇ। ਜਿਹੜਾ ਦੂਜੇ ਦੀ ਮ ਖੁਸ਼ੀ ਦੇਖ ਕੇ ਲੈਂਦੀਆਂ ਨਾ ਹੌਂਕੇ, ਉਹ ਫਿਰ ਦੁੱਧਾਂ 'ਚ ਟਿਊਮਰ ਬਣਦਾ ਜਿਹੜਾ ਤਾਂ ਬਣਦਾ ਉਹ। ਜਦੋਂ ਹੌਂਕਾ ਲੈਂਦੀਆਂ ਦੂਜੇ ਦੀ ਖੁਸ਼ੀ ਦੇਖ ਕੇ, ਫਿਰ ਇਹ ਕਹਿੰਦੀਆਂ ਹੁੰਦੀਆਂ ਮੇਰੇ ਕੋਲੇ ਇੱਥੇ ਗੋਲਾ ਬਣ ਗਿਆ ਬਾਬਾ। ਮੈਂ ਕਿਹਾ ਲੋਕਾਂ ਦੀ ਖੁਸ਼ੀ ਦੇ ਖਿੱਚ ਖਿੱਚ ਕੇ ਹੌਂਕੇ ਲਏ ਆ ਨਾ, ਇੱਥੇ ਗੋਲਾ ਬਣ ਗਿਆ ਤੇਰੇ। ਇੱਥੇ ਦਾ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ
ਲੱਗਈ।
ਪੱਲੇ ਝੋਲੀਆਂ ਭਰ ਜਾਣਗੀਆਂ।
ਸਭ ਕਿਛ ਪਾਏ,
ਕਰਕੇ ਤਾਂ ਵੇਖ ਗੁਰੂ ਦੀ ਗੱਲ ਨੂੰ ਮੰਨ ਕੇ।